ਕਿਤੇ ਕੋਈ ਮੂਹਰੇ ਤੇ ਨਾ ਆ ਜਾਵੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਬਾਈ, ਸਵਾਗਤ ਹੈ ਨਵੇਂ ਬਲੌਗ 'ਚ। ਤੇ ਅੱਜ ਬਾਈ ਐਤਵਾਰ ਦਾ ਦਿਨ ਆ, ਕਾਲੇ ਵੀਰ ਕੋਲ ਪਹੁੰਚੇ ਤੇ ਕੋਈ ਖਾਸ ਕੰਮ। ਹਨੀ ਬਾਈ ਵੀ ਨਾਲ ਆਇਆ ਵਾ। ਹੋਰ ਫੌਜੀ ਸਾਹਿਬ?
ਵਧੀਆ ਵਧੀਆ ਬਾਈ।
ਕਿਆ ਹਾਲ ਹੈ? ਕੰਮ ਨਿਬੜ ਗਿਆ ਆਪਣਾ?
ਕੰਮ ਨਿਬੜ ਗਿਆ ਵੀਰ।
ਠੀਕ ਆ।
ਜੱਗੂ, ਆਹ ਟੋਟਾ ਕਿੱਥੋਂ ਲਿਆਂਦਾ?
escort ਕਾਲਾ ਬਾਈ ਕਹਿੰਦਾ ਯਾਰ ਵੀਡੀਓ ਬਣਾਉਣੀ ਆ ਮੈਂ ਟਰੈਕਟਰ ਦੀ, ਮੈਂ ਕਿਹਾ ਬਾਈ ਜ਼ਰੂਰ।
ਗੇਅਰ ਤੀਆ ਲੱਗ ਗਿਆ ਮੈਨੂੰ ਲੱਗਦਾ।
ਬੜਾ ਗੇਅਰ ਲੱਗ ਗਿਆ ਬੜਾ।
ਇਹਦਾ ਬਾਬਾ ਜੀ ਸਿੱਧਾ ਹੀ ਕਹਿਣਾ।
ਲੈ ਬਾਈ, ਕਾਲਾ ਬਾਈ ਤੁਹਾਨੂੰ ਪਤਾ ਟਰੈਕਟਰਾਂ ਦਾ ਸ਼ੌਕੀਨ ਆ ਪੂਰਾ। ਲੈ ਬਾਈ, ਟਰੈਕਟਰ ਦੀ ਲੁੱਕ ਚੈੱਕ ਕਰੋ ਬਾਈ, ਟਰੈਕਟਰ ਵਾਕਈ 'ਚ ਬਹੁਤ ਸੋਹਣਾ ਤਿਆਰ ਕਰਾਇਆ ਹੋਇਆ। ਆਪਾਂ ਨੇ ਉਦਣ ਵੀਡੀਓ ਵੀ ਪਾਈ ਸੀ ਪਟਿਆਲੇ ਵੱਲ ਤੋਂ ਦਿੱਤਾ ਸੀ ਹੈਂ।
ਪਿੰਡ ਵਾਲੇ ਦਾ ਕੰਮ ਕਰਾ ਲਿਆ ਕਰ। ਇੰਨੀ ਚੜਾਈ ਵਾਲਾ ਟਰੈਕਟਰ।
ਟਰੈਕਟਰ ਦਾ ਬਾਈ ਹਰੇਕ ਚੀਜ਼ ਦੀ ਦੁਬਾਰਾ ਮੋਡੀਫਿਕੇਸ਼ਨ ਹੋਈ ਹੋਈ ਆ, ਖੁੱਲ ਕੇ ਸਾਰੇ ਕਾਸੇ ਦੀ। ਠੀਕ ਆ, ਟਾਇਰ ਟੂਰ ਨਵੇਂ ਲੱਗੇ ਵੇ ਆ। ਕਾਲੇ ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਹੋਰ ਠੀਕ ਆ ਬਾਈ?
ਹਾਂ ਜੱਗੂ, ਮੈਂ ਇੱਕ ਤੇ ਇੱਕ ਪੁਰਜਾ ਲਿਆਉਂਦਾ ਪੁਰਾਣਾ ਕੱਢ ਕੇ।
ਠੀਕ ਆ। ਅੱਜ ਕਾਲਾ ਬਾਈ ਸਾਜਰੇ ਹੀ ਦੱਬਿਆ ਸੀ ਥੋੜਾ ਜਿਹਾ।
ਹੈ ਨਹੀਂ ਨਹੀਂ, ਮੈਂ ਤਾਂ ਇੱਥੇ ਹੀ ਹੁੰਦਾ।
ਚੱਲਿਆ ਤਾਂ ਜੇ ਟਾਈਮ ਜੇ ਲੇਟ ਹੋ ਜਾਂਦਾ ਫਿਰ ਤੂੰ ਲੰਘ ਗਿਆ ਤਾਂ ਅੱਜ। ਹਾਂ, ਅੱਛਾ ਅੱਛਾ, ਠੀਕ ਆ ਠੀਕ ਆ
ਨਹੀਂ, ਕਿਤੇ ਨਹੀਂ ਜਾਣਾ, ਮੋਟਰ ਪਰੇ ਤਾਂ ਅੱਜ ਫਿਟਿੰਗ ਜੀ ਕਰਾਉਣੀ ਹੈ ਮੋਟਰ ਦੀ। ਹਾਂ, ਉਹ ਤੇ ਮੋਟਰ ਦੀ ਤਿਆਰ ਕਰਾਈ ਆ।
ਠੀਕ ਆ ਬਾਈ।
ਜੱਗੂ, ਇਹ ਟਰੈਕਟਰ ਤਿਆਰ ਕਰਾਇਆ ਵਾ ਲੱਗਦਾ ਬਾਈ ਨੇ। ਹੈ ਮਗਰਾੜ ਦੇ ਦੇਖ, ਜਿਵੇਂ ਆਪ ਬਣਾਏ ਵੀ ਹੁੰਦੇ ਸਪੈਸ਼ਲ।
ਤਿਆਰ ਹੋਇਆ ਬਾਈ ਕਾਲੇ ਵੀਰੇ ਸਾਰਾ ਕੁਝ। ਨਾ ਨਾ ਕਾਲੇ ਆਉਂਦੇ ਮਰਾੜੇ ਨੂੰ ਇਹੀ ਆ, ਐ ਚੌਰਸੇ ਆਉਂਦੇ।
ਇਹੀ ਇੰਨੇ ਚੌੜੇ।
ਹਾਂ ਹਾਂ,
ਅੱਛਾ, ਨਹੀਂ ਬਾਈ, ਟਰੈਕਟਰ escort ਦੀ ਆਵਾਜ਼ ਬਹੁਤ ਦੇਰ ਹੋ ਗਈ ਸੁਣੀ।
ਇਹ ਕਾਲੇ ਵੀਰੇ ਪੰਜ ਗੇਅਰ ਵਾਲਾ, ਇਹਦਾ ਮੀਟਰ ਮੂਟਰ ਸਾਰਾ ਕੁਝ A to Z working ਚ ਆ ਟਰੈਕਟਰ ਦਾ।
ਅੱਛਾ, ਇਹ ਬਾਈ escort ਦੀ ਆਵਾਜ਼ ਬਹੁਤ ਦੇਰ ਬਾਅਦ ਸੁਣੀ ਅੱਜ ਚਲਾ ਕੇ ਵੀ। ਆ ਹਨੀ ਕੋਲ ਤਾਂ ਹੈਗਾ ਤਾਂ ਮੈਂ ਕਹਿੰਦਾ
ਕਾਲੇ ਸਟਾਰਟ ਕਰੀ ਮਾੜਾ ਟਰੈਕਟਰ।
ਮੇਰੇ ਕੋਲ ਹੈਗਾ ਤਾਂ ਬਾਈ।
ਹਾਂ, ਹਨੀ ਕੋਲ ਦਾ, ਹਨੀ ਦਾ ਰੱਖਿਆ ਬਹੁਤ ਟਾਈਮ ਬਾਈ। ਸਟਾਰਟਿੰਗ ਦੇਖੋ ਟਰੈਕਟਰ। ਲੈ ਬਾਈ, ਚਾਬੀ ਵੀ ਉਂਗਲ ਹੈ।
ਬਾਬਾ ਯਾਰ, escort ਸਟਾਰਟਿੰਗ ਦੇਖੀ ਨਹੀਂ ਮੈਂ।
ਹਾਂ ਦੇਖ ਲੈ,
ਇਹ ਦੇਖ ਲੈ, ਉਹੀ ਚੱਕਰ ਦਾ
ਉਂਗਲੀ ਵੀ ਰੱਖਣ ਦਿੱਤੀ ਬਾਈ ਸਲਫ ਤੇ।
ਠੀਕ ਹੈ ਯਾਰ। ਤੂੰ ਰੇਤੇ ਟਰਾਲੀ ਭਰ ਕੇ ਲਿਆਉਣੀ ਸੀ ਨਾ ਨਦੀ ਚੋਂ, ਬਹੁਤ ਕਾਮਯਾਬ ਦਾ ਇਹ
ਹੈਂ,
ਬਹੁਤ
ਰੇਤੇ ਦੀ ਟਰਾਲੀ।
ਟਰੈਕਟਰ।
ਕਾਮਯਾਬ ਕਾਲੇ ਬਾਈ, ਥੋੜਾ ਫਾਇਦਾ ਨਹੀਂ ਅਸੀਂ ਬਾਈ ਜੱਗੂ ਨੇ ਵੀ ਚਲਾਇਆ, ਮੈਂ ਵੀ ਚਲਾਇਆ।
ਲੈ
ਤੇ ਕੱਢਦਾ ਤਾਂ ਫਿਰ 475 ਫਰਕ ਕਰਦਾ ਨਹੀਂ ਕੱਢਦੇ।
ਬਾਈ ਨਹੀਂ ਕੱਢਦੇ ਹੋਰ ਟਰੈਕਟਰ, ਮੈਨੂੰ ਪਤਾ ਨਾ ਇਹਦੇ ਇਹ ਲੋ ਚੱਕਰ ਹੈ।
ਇੱਕ ਵਾਰੀ ਮੈਂ ਜੱਗੂ ਨੇ ਸ਼ਰਤ ਲਾ ਲਈ ਕਾਲੇ ਬਾਈ ਵੀ ਸਿੱਧਾ ਚੜਾਉਣਾ ਉੱਥੇ ਨੂੰ।
ਹਾਂ ਹਾਂ
ਇਹਦੇ ਵਾਲਾ ਚੜਿਆ ਨਹੀਂ ਤਾਂ ਇਹ ਚੜ ਗਿਆ ਤਾਂ ਦੇਖ ਲੈ ਸਿੱਧਾ ਰੇਤਾ ਭਰਿਆ ਵਾ।
ਬਾਈ, ਇਹ ਨਾ ਤਾਂ ਛੇਤੀ ਖੜਾ ਹੁੰਦਾ, ਇਹਦੇ ਪਿੱਛੇ ਇੱਕ ਉਹ ਹੈ ਉਹ
ਸਲਿੱਪ ਨਹੀਂ ਕੱਢਣਾ ਬਸ ਇਹਨੇ। ਅੱਗੇ ਗਰਾਰੀਆਂ ਹੀ ਬਹੁਤ ਆ ਸਾਲੀਆਂ।
ਇੰਡਕਸ਼ਨ ਆ ਹੋਲੈਂਡ ਵਾਂਗੂ।
ਇੰਡਕਸ਼ਨ ਆ ਪਿੱਛੇ ਹੈ ਇਹਦੇ, ਠੀਕ ਹੈ ਨਾ?
ਹਾਂ ਹਾਂ,
ਤਾਂ ਇਹ ਉੱਠਦਾ ਇਹ।
ਆ ਦੇਖੋ ਬਾਈ।
ਇਹਦੇ ਚੱਕਰ ਇੰਨੇ ਹਿਸਾਬ ਦੇ ਆ, ਨਾ ਇਹ ਰੇਤੇ ਸਲਿੱਪ ਕੱਢੇ, ਠੀਕ ਹੈ।
ਸਲਿੱਪ ਕੱਢਣਾ ਇਹਨੇ, ਭਾਰੀ ਕਰਕੇ ਸਲਿੱਪ ਕੱਢਦਾ ਹੀ ਨਹੀਂ ਪਹਿਲੀ ਗੱਲ ਇੱਕ।
ਇਹਦਾ ਤੁੱਕ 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 ਕਰਦਾ ਬਸ ਨਿਕਲ ਜਾਂਦਾ ਇਹ।
ਹਾਂ ਬਸ
ਇਹਦੀ ਬਹੁਤ ਖਾਸੀਅਤ ਟਰੈਕਟਰ
ਉਦੋਂ ਅਸੀਂ ਸਿੱਧਾ ਕੀ ਨਾ ਲਾਈ ਤੇ ਆਪਣਾ ਹੈਪੀ ਬਾਈ ਨੇ ਸ਼ਰਤ ਲਾਈ ਦੀ ਜਾਂ ਕਹਿੰਦਾ ਸਿੱਧਾ ਹੀ ਚੜਨਾ।
ਆਹੋ ਆਹੋ,
ਹੈਪੀ ਬਾਈ ਨੇ ਲਾਈ ਸ਼ਰਤ ਨੂੰ।
ਬਾਈ। ਇਹ ਤਾਂ ਹੁਣ ਐ ਵੀ ਬੜਿਆ ਉਹਦੇ ਪਰ ਮਗਰ ਪੈ
ਬਸ ਬਸ ਬਸ
ਬਸ ਬਸ ਬਸ ਬਸ।
ਕੇ ਥੋੜਾ ਟਾਈਮ ਦੀ ਕਰਕੇ, ਥੋੜਾ ਟਾਈਮ ਘੱਟ ਹੈ ਹੁਣ ਹਰੇਕ ਕੋਲੇ, ਠੀਕ ਹੈ।
ਬਿਲਕੁਲ ਬਿਲਕੁਲ, ਹਾਂ
ਬੜੇ ਟਰੈਕਟਰਾਂ ਨੂੰ ਪੈ ਗਏ, ਨਹੀਂ ਤੇ ਇਹਨਾਂ ਦੀ ਰੀਸ ਹੋਣੀ, ਤੇਲ ਘੱਟ ਕੰਮ ਉਨਾ ਹੀ ਕਰ ਦਿੰਦਾ, ਬੇਸ਼ੱਕ ਟਾਈਮ ਲੈਂਦੇ ਆ,
ਕੰਮ ਨਹੀਂ। ਸਹੀ ਗੱਲ।
ਉਹੀ ਗੱਲ ਆ ਵੀਰੇ।
ਠੀਕ ਹੈ, ਪਰ ਇਹਨਾਂ ਦਾ ਵਰਗੀ ਰੀਸ ਨਹੀਂ ਹੋਣੀ। ਹੱਡ ਗੋਡੇ ਕਿਆ ਹੋਰ ਕਿਆ, ਮੈਂ ਗੱਲ ਛੱਡ ਦੇ।
ਸਾਲੇ ਭਾਰੀ ਆ ਬਾਈ ਇਹਨਾਂ ਦੇ ਬਹੁਤ। ਹਾਂ,
ਸਿੰਪਲ ਜੇ ਦੇਸੀ ਟਰੈਕਟਰ ਹੈ।
ਕਾਲੇ open challenge ਆ ਬਾਈ ਪੂਰੇ ਮਾਲਾ ਪਿੰਡ ਨੂੰ ਵੀ ਜੇ ਇਹਦੇ ਵਿੱਚੋਂ ਟਰੈਕਟਰ ਕੋਈ ਰੇਸ 'ਚ ਜਿੱਤ ਗਿਆ ਤਾਂ ਟਰੈਕਟਰ ਬੰਦਾ ਜੇ ਨਾ ਦੇਵੇ, ਆਹ ਟਰੈਕਟਰ ਫ੍ਰੀ ਦੇ ਦੂੰਗਾ ਬਿਨਾਂ ਪੈਸੇ ਤੇ, ਚਾਹੇ ਲੱਖ ਦਾ ਚਾਹੇ 1.5 ਲੱਖ ਦਾ।
ਹਾਂ ਹਾਂ,
ਹਾਂ, ਚਾਹੇ ਬਾਈ ਲੌਸਮੈਂਟ ਕਰਾ ਦੇ ਵੀ ਟਰੈਕਟਰ ਦੀ ਵੀ ਟਰੈਕਟਰ ਆਇਆ ਹੋਇਆ, ਠੀਕ ਹੈ, ਜਿਹੜਾ ਮਰਜ਼ੀ ਹੋਵੇ ਟਰੈਕਟਰ
ਬੱਲੇ ਜੱਗੂ ਨੇ ਚੈਨਲ ਕਰਤਾ ਬਈ ਹੈ। ਹਾਂ, ਇਹਦੇ ਮੁਕਾਬਲੇ ਭਜਾਈ ਚ
ਭਜਾਉਣਾ ਟਰੈਕਟਰ ਕਿਤੇ ਖਾਲੀ ਜਗ੍ਹਾ ਲੈ ਚੱਲਦੇ ਆ, ਨਦੀ ਮਾ ਲੈਣਾ ਨਦੀ ਮਾ ਲੈ ਚੱਲਦੇ ਆ, ਜੇ ਇਹਨੂੰ ਰੇਸ 'ਚ ਕੱਟ ਗਿਆ।
ਆ ਰੋਡ ਪਰੇ ਲੈ ਚੱਲਦੇ ਆਪਾਂ।
ਹਾਂ,
ਊਂ ਪਰ ਭਜਾ ਤਾਂ ਲਾਉਂਗੇ ਥੋੜਾ ਇਹਦਾ। ਜੱਗੂ ਮੈਂ ਇੱਕ ਦੇਖਿਆ ਸਟੀਅਰਿੰਗ ਬੜਾ ਕੈੜਾ ਬਾਈ।
ਸਟੀਅਰਿੰਗ ਗਰੀਸ ਗਰੂਸ ਨਹੀਂ ਹੋਇਆ ਹੋਣਾ
ਸਟੀਅਰਿੰਗ ਥੋੜਾ ਜਿਹਾ
ਹਾਂ, ਇਹਨੂੰ
ਬਾਈ।
ਉਹਦਾ ਕੰਮ ਹੋਣਾ
ਹਾਂ, ਵੈਸੇ ਮੈਂ ਇੱਕ,
ਮੜਾ ਜਿਹਾ ਨਾ ਇਹੋ ਜਿਹੀ ਆਈਟਮ ਨੂੰ ਮਾੜਾ ਮੋਟਾ ਗੋਡੇ 'ਚ ਖੋਲ ਕੇ ਗਰੀਸ ਕਰ ਦਿਆ ਕਰ।
ਨਾ ਨਾ ਕਰ ਦੇਣਾ ਆਪਾਂ ਨੇ।
ਹਾਂ, ਗਰੀਸ ਇਹ ਮੈਨੂੰ ਐਂ ਲੱਗਦਾ ਕਾਲੇ ਬਾਈ ਇਹ ਨਵੇਂ ਪਾਏ ਹੋਏ, ਸਪੈਂਡਲ ਵੀ ਨਵੇਂ ਪਾਏ ਹੋਏ, ਦੇਖੋ ਉਧਰਲੀ ਸਾਈਡ ਜਾਮ ਹੋ ਗਏ, ਗਰੀਸ ਹੋ ਗਏ ਨਾ, ਹੋ ਜਾਣਾ ਬਾਈ ਇਹ।
ਇਹਦੇ ਬੈਰਿੰਗ ਬਾਈ ਉਹ ਹੋ ਗਏ, ਪੈਂਡਲ ਵੀ ਨਵੇਂ, ਇਹਦੇ ਬੈਰਿੰਗ ਜਾਮ ਹੋ ਗਏ। ਇਹਨਾਂ ਨੂੰ ਓਕੇ ਮੰਨ ਲੈਣਾ, ਭਾਰੀ ਹੈ ਥੋੜੇ ਜਿਹੇ।
ਇਹਨਾਂ ਨੂੰ ਆਦਤ ਹੈ ਕਿਉਂਕਿ ਭਾਰੀ ਆ ਮੂਹਰੇ ਤੇ ਬਾਈ ਇਹ, ਇਹਨਾਂ ਨੂੰ ਗਰੀਸ ਰੱਖਣਾ ਹੀ ਪੈਣਾ। ਮੈਂ ਤਾਂ ਰੱਖਿਆ, ਮੈਨੂੰ ਤਾਂ ਪਤਾ ਹੈ ਵਾ ਰਹਿਣਾ ਬਥੇਰਾ ਹੁੰਦਾ।
ਹਾਂ ਹਾਂ, ਫਿਰ ਇਹਦੇ ਬਾਅਦ ਮੈਂ ਕਹਿੰਦਾ ਤਾਂ ਹਨੀ ਤੇ ਮੈਸੀ ਲਿਆ ਨਾ, ਸੋਨਾਲੀਕਾ ਲਿਆ।
ਹਾਂ, ਉਹ ਤੋਂ ਬਾਅਦ ਫਿਰ ਸੋਨਾਲੀਕਾ ਲਿਆ ਦਾ ਬਾਈ, ਫਿਰ ਉਹ ਤੋਂ ਬਾਅਦ ਮੈਸੀ
ਹਾਂ
ਸਕਾਟ ਪਰ ਇਹਨੇ ਪੈਸੇ ਬਹੁਤ ਲਾਏ ਕਾਲੇ,
ਲਿਆ ਦਾ। ਸਕਾਟ ਤਾਂ ਮੈਂ ਬਹੁਤ ਰੱਖਿਆ ਯਾਰ, ਮੈਂ ਬਹੁਤ ਪੈਸੇ ਲਾਏ ਬਾਈ ਕਾਲੇ।
ਹਾਂ
ਕਦੇ ਇਹਨੇ ਇੰਜਣ ਬਦਲਾ, ਕਦੇ ਕੁਛ ਕਰਾ।
ਮੈਂ DI engine ਕਰਾਤਾ ਤਾ, 744 ਦਾ ਕਰਾਊਨ ਪਵਾਤਾ ਤਾ, 13 ਦੇ
ਹਾਂ ਹਾਂ,
ਭਲਿਆਣ ਵਾਲੇ ਨੇ ਕੋਈ ਚੀਜ਼ ਛੱਡੀ ਨਹੀਂ ਜਿਹੜੀ ਨਾ ਪਾਈ ਹੋਵੇ ਇਹ ਚ।
ਟਾਇਰ
ਇਹਨੂੰ ਉਹਨੂੰ ਸਾਰੇ ਕਰਕੇ ਦੇਖ ਲੈ,
ਸਾਰੇ ਬਾਈ।
ਹਾਂ,
ਬਹੁਤ ਖਰਚਾ ਘਟ ਗਿਆ ਤਾ, ਪਰ ਉਹ ਜਦ ਆਪਾਂ ਬੜੇ ਸੰਦ ਪਾਉਂਦੇ ਫੇਰ ਨਹੀਂ ਟਾਇਰ ਕੰਮ ਕਰਦਾ,
ਦਬ ਜਾਂਦਾ।
ਉਹ ਨਾ
ਫੇਰ ਦਬ ਜਾਂਦਾ।
ਮੈਂ ਦੇਖ ਲਿਆ, ਮੈਂ ਪੰਗਾ ਕਰ ਲਿਆ ਆਪਣੇ ਨਾਲ।
ਕਾਲੇ ਇੱਕ ਨੇ ਟਾਇਰ ਪਵਾ ਲਏ ਤੇ ਬੜੇ।
ਮੈਂ ਗਰਾਰੀਆਂ ਪਾ ਲਈਆਂ 400 575 ਨੂੰ
ਹਾਂ
ਹੂੰ ਹੂੰ ਹਾਂ,
ਬੜੀਆਂ, ਹਾਈ ਸਪੀਡ ਕਰਾ ਲਿਆ। ਇਹ ਹੁਣ ਜਿੱਥੇ ਦੇ ਮਤਲਬ ਕਿ ਜਦ ਪਹਿਲਾਂ ਮੈਂ ਹਰੇਕ ਟਰੈਕਟਰ ਨੂੰ ਚੈਲੰਜ ਕਰ ਦਿੰਦਾ ਵੀ ਆਜੋ, ਬੜੇ ਤੇ ਬੜੇ ਟਰੈਕਟਰ ਨੂੰ ਕਹਿ
ਹੁਣ ਆਪਣਾ
ਹੂੰ
ਦਿੰਦਾ ਤਾ।
ਚੱਕਰ ਤੋੜਦੇ ਟਰੈਕਟਰ, ਇਹ ਚੱਕਰ ਤੋੜਦੇ, ਕਿਉਂਕਿ ਮੈਂ ਨਾ ਬਾਈ ਜੇ ਕਰਾਉਣ ਭਰੀ ਵੀ ਟਰਾਲੀ ਲੈ ਕੇ ਵੀ ਜਾਂਦਾ ਤਾਂ ਨਹੀਂ ਗੇਅਰ ਨਹੀਂ ਤਾਂ ਮੰਗਦਾ ਹੁੰਦਾ, ਹੁਣ ਗੇਅਰ ਮੰਗਦਾ ਉਹ ਚੜਾਈ ਪਰ ਜਦੇ।
ਹੁਣ ਟਰੈਕਟਰ ਮਰਨ ਲੱਗ ਗਿਆ। ਮੇਰੇ 100 ਕੁਇੰਟਲ 102 ਤੇ 3 ਤੱਕ ਕਿਤੇ ਟਾਪ ਵਿੱਚ ਉਰੇ ਦੇ ਪਾ ਦੇ ਬਾਈ, ਕਿਤੇ ਟਾਪ ਜਿੰਨੀ ਮਰਜ਼ੀ ਚੜਾਈ ਇੱਧਰ ਨੂੰ ਲੰਘ ਜਾ, ਜਿੱਧਰ ਮਰਜ਼ੀ ਲੰਘ ਜਾ, ਟਾਪ 'ਚ ਚੜਦਾ ਹੁੰਦਾ ਤਾਂ ਉਹ 575 100 ਕੁਇੰਟਲ ਸਿਆਣ ਦਾ ਨਹੀਂ ਤਾਂ, ਪਰ ਹੁਣ ਵੜ ਜਾਂਦਾ।
ਹਾਂ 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 ਹਾਂ, ਹੁਣ ਵੜ ਆਪਾਂ ਭਜਾਈ ਦਾ
ਸਹੀ ਗੱਲ ਆ ਬਾਈ।
ਗਰਾਰੀਆਂ ਆਪਾਂ ਕਰਤਾ ਲੈਂਦੇ ਹਾਂ।
ਦੇਖ ਲੈਂਦੇ, ਆਪਾਂ ਕੰਮ ਨਹੀਂ ਦੇਖਦੇ ਹੈਗੇ। ਮੈਂ ਵੀ ਇਹੀ ਕੰਮ ਕਰਿਆ, ਮੈਂ 754 ਦਾ ਕਰਾਉਣ ਦਾ ਪਵਾ ਲਿਆ।
ਹਾਂ ਹਾਂ, ਆ ਫਿਰ ਲੋਟ ਨਹੀਂ ਆਉਂਦਾ, ਮੈਂ ਦੇਖ ਲਿਆ ਬਾਈ।
ਟਾਇਰ ਬਾਈ ਜਮਾਂ ਹੀ ਨਵੇਂ ਪਏ ਹੋਏ ਆ, ਪਿੱਛੇ ਵੀ ਸਾਰੀਆਂ ਲਿੰਕਾਂ ਲੁੰਕਾਂ ਜਗਾੜ ਦੁਬਾਰਾ ਪਿਆ ਹੋਇਆ ਆ।
ਹੈਵੀ ਹੈ ਸਾਰਾ ਹੀ
ਪਿੱਛੇ ਇੰਡਕਸ਼ਨ ਆ ਦੇਖੋ ਇਹਦੀਆਂ ਹੁੰਦੀਆਂ।
ਨਾ, ਸਾਰੇ ਹੈਵੀ ਹੈ, ਕੋਈ ਉਹ ਨਹੀਂ ਬਾਈ ਟਰੈਕਟਰ। ਆਹ ਹੈ ਪੰਜਵਾਂ ਗਿਆ।
ਲੈ ਬਾਈ ਪੂਰਾ ਦੇਖੋ ਟਰੈਕਟਰ ਦਾ, ਇਹਦੇ ਕੋਈ ਮੂਹਰੇ ਤੇ ਨਾ ਆ ਜਾਵੇ। ਉਹ ਬਾਈ ਆ ਪਹਿਲੇ ਗੇਅਰ ਚ ਤੋਰਾ, ਮੀਟਰ ਮੂਟਰ ਦੇਖੋ ਸਾਰੇ, ਐਲ ਪ੍ਰੈਸ਼ਰ ਦੇਖੋ। ਬਾਕੀ ਹਣੀ ਬਾਈ ਦਾ ਪੁਰਾਣਾ ਫੈਨ ਆ ਸਕਾਟ ਦਾ ਹੈ ਬਾਈ।
ਨਹੀਂ ਜੱਗੂ ਟਰੈਕਟਰ ਬਹੁਤ ਵਧੀਆ ਬਾਈ, ਟਰੈਕਟਰ ਤਾਂ ਮੈਂ ਬਹੁਤ ਚਲਾਇਆ ਵਾ ਜੱਗੂ ਇਹ ਬਾਈ।
ਹਣੀ ਦੇ ਕੋਲੋਂ ਸਕਾਟ ਦਾ ਬਾਈ ਬਹੁਤ ਕੰਮ ਕਰਾਇਆ ਟਰੈਕਟਰ ਦਾ। ਮੇਰੇ ਹਿਸਾਬ ਨਾਲ ਜਿੰਨੇ ਦਾ ਟਰੈਕਟਰ ਉਨੇ ਪੈਸੇ ਉੱਪਰ ਲਾ ਦੇ ਟਰੈਕਟਰ ਦੇ ਹੈ ਲਾਤੇ ਹੋਣੇ ਆ ਬਾਈ।
ਵੱਧ ਲਾਤੇ ਜੱਗੂ ਬਾਈ, ਵੱਧ ਲਾਤੇ।
ਅੱਜ ਐਤਵਾਰ ਆ ਬਾਈ, ਰੋਡ ਤੇ ਸੁੰਨ ਮਸਾਨ ਆ, ਗੱਡੀ ਆਈ ਹੋਈ ਸਿਲੰਡਰਾਂ ਵਾਲੀ।
ਪਿੱਛੇ ਜਾਨਵਰ ਵੀ ਆ ਰਿਹਾ ਦੇਖੋ ਬਾਈ। ਇੱਕ ਸਿੰਗ ਟੁੱਟ ਗਿਆ ਇਹਦਾ ਬਾਈ।
ਹਾਂ, ਉਸ ਤੇ ਲੜ ਪਈਆਂ ਯਾਰ, ਦੋ ਮੈਸਾਂ ਨਾ ਖੁੱਲ ਕੇ ਆਪਸ ਵਿੱਚ ਲੜ ਪਈ ਤੇ ਦੂਈ ਇਹਦੇ ਨਾਲ।
ਬਾਈ, ਸਿੰਗ ਕਿਵੇਂ ਟੁੱਟੇ ਇਹਦਾ? ਖੁੱਲ ਕੇ ਲੜ ਪਈਆਂ ਹੈ?
ਹਾਂ, ਉਹ ਦੂਈ ਸਾਲੀ ਲੜਦੀ ਲੜਾਕੂ ਜੀ ਦੀ।
ਅੱਛਾ।
ਉਹਨਾਂ ਸੰਗਲ ਫਸਾ ਕੇ ਖਿੱਚਦਾ ਇਹਦਾ ਬਾਈ।
ਬਾਈ, ਲੱਖ ਰੁਪਏ ਦੀ ਮੈਂਸ ਤੀ ਬਾਈ ਦੀ, ਥੋੜਾ ਸਿੰਗ ਨੇ ਕੰਮ ਖਰਾਬ ਕਰਤਾ ਹੈ ਨਾ? ਨਹੀਂ।
ਹਾਂ, ਮੈਂ ਤਾਂ ਹੀ ਫਿਰ ਇਹ ਨਹੀਂ ਵੇਚੀ, ਦੂਈ ਵੇਚਤੀ ਸੀ ਬਾਈ।
ਨਾ ਨਾ, ਠੀਕ ਆ ਬਾਈ, ਠੀਕ ਆ।
ਇਹ ਮੈਂ ਕਿਹਾ ਹੁਣ ਰੱਖੀ ਰੱਖਣੀ ਆਪਣੀ ਯਾਰ ਘਰ ਦੀ ਮੈਂ ਦਾ।
ਠੀਕ ਆ ਬਾਈ, ਵਾਹਿਗੁਰੂ।
ਬਾਈ ਸਾਊ ਬਹੁਤ ਆ ਬਾਈ ਇਹ।
ਠੀਕ ਆ ਬਾਈ।
ਦੁੱਧ ਬਹੁਤ ਆ ਦੇਖੋ।
ਅੱਛਾ, ਦੁੱਧ ਦਾ ਹੀ ਮਤਲਬ ਚਾਹੀਦਾ ਯਾਰ।
ਦੁੱਧ ਦਾ। ਹਾਂ ਬਾਈ। ਮੈਂ ਕਾਲਾ ਦੇ।
ਲੋ ਜੀ ਬਾਈ, ਆਪਣਾ ਟਰੈਕਟਰ ਆਇਆ ਆਪਣੇ ਵੀਰ ਕੋਲ, ਮਹਿੰਦਰਾ 275 TU model ਆ ਬਾਈ, ਪੀਲੇ ਰਿਮ ਵਾਲਾ ਇਹ। ਠੀਕ ਹੈ ਜੀ, 2002 ਮਾਡਲ ਆ ਬਾਈ। ਟਾਇਰਾਂ ਦੀ ਕੰਡੀਸ਼ਨ ਨਵਿਆਂ ਵਰਗੀ ਆ, 90 ਪੈਸੇ ਟਾਇਰ ਹੋਣਗੇ ਟਰੈਕਟਰ ਦੇ ਚਾਰੇ। ਠੀਕ ਹੈ ਜੀ, ਬਾਕੀ ਟਰੈਕਟਰ ਸਾਰਾ ਓਰੀਜਨਲ ਆ, ਕਿਸੇ ਪਾਸੋਂ ਰੰਗ ਪੇਂਟ ਨਹੀਂ ਹੈਗਾ ਟਰੈਕਟਰ ਨੂੰ। ਤੇ ਇੰਜਣ ਗੇਅਰ ਦਾ ਵੀ ਟਰੈਕਟਰ ਠੀਕ ਆ। ਬਾਕੀ ਬਾਈ ਆਪਣੀ ਤਸੱਲੀ ਆਪ ਕਰ ਲਿਓ ਜਾ ਕੇ। ਠੀਕ ਹੈ ਜੀ, ਇਹ ਟਰੈਕਟਰ ਸ੍ਰੀ ਕੀਰਤਪੁਰ ਸਾਹਿਬ ਦੇ ਲਾਗੇ ਖੜਾ, ਬੂੰਗਾ ਸਾਹਿਬ ਦੇ ਕੋਲ। ਥੱਲੇ ਕੰਟੈਕਟ ਨੰਬਰ ਦਿੱਤਾ ਹੋਊਗਾ, ਉਹ 'ਤੇ ਕੰਟੈਕਟ ਕਰ ਲਿਓ ਜੀ। ਡਿਮਾਂਡ ਦੀ ਗੱਲ ਕਰੀਏ ਤਾਂ 2,15,000 ਰੁਪਏ ਡਿਮਾਂਡ ਹੈ ਬਾਈ। ਬਾਕੀ ਦਾ ਰੇਟ ਮੌਕੇ 'ਤੇ ਹੋ ਜਾਊਗਾ ਵੱਧ ਘੱਟ। ਤੇ ਥੱਲੇ ਦਿੱਤਾ ਨੰਬਰ 'ਤੇ ਕਰ ਲਿਓ ਜੀ ਕੰਟੈਕਟ। ਧੰਨਵਾਦ। ਤੇ ਲੋ ਜੀ ਬਾਈ, ਅੱਜ ਛੁੱਟੀ ਦਾ ਪੂਰਾ ਪੂਰਾ ਇੰਜੋਇਮੈਂਟ ਕਰ ਰਹੇ ਹਾਂ। ਇੱਧਰ ਬਲਾਚੌਰ ਏਰੀਏ 'ਚ ਆਏ ਹੋਏ ਆ ਬਾਈ, ਵੈਸੇ ਕੰਮ ਆਏ ਸੀ ਖਾਸ। ਤੇ ਬਾਕੀ ਬਾਈ ਅੱਜ ਦੇ ਬਲੌਗ ਦੇ ਵਿੱਚ ਇੰਨਾ ਹੀ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ। ਬਾਕੀ ਕਿਸੇ ਵੀ ਵੀਰ ਨੇ ਕੋਈ ਟਰੈਕਟਰ ਵੇਚਣਾ ਜਾਂ ਖਰੀਦਣਾ ਹੁੰਦਾ ਤਾਂ ਜਰੂਰ ਕੰਟੈਕਟ ਕਰਿਆ ਕਰੋ ਆਪਣੇ ਨਾਲ। ਨੰਬਰ ਆਪਣਾ ਥੱਲੇ ਹੁੰਦਾ ਸਕਰੀਨ ਦੇ ਥੱਲੇ ਮੈਂਸ਼ਨ। ਠੀਕ ਹੈ ਜੀ, ਤੇ ਬਾਕੀ ਅੱਜ ਦੇ ਬਲੌਗ ਵਿੱਚ ਇੰਨਾ ਹੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ ਤੇ ਆਪਣੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ। ਸਾਰੇ ਵੀਰਾਂ ਦਾ ਧੰਨਵਾਦ ਜੀ।